ਧੋਤੀ ਆਪਣੀ ਤੂੰ ਆਪ ਹੀ ਲੁਹਾ ਕੇ ਹਟੇਂਗਾ, ਲੁਹਾ ਕੇ ਹਟੇਂਗਾ। ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ, ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ। ਧੌਣ ਤੇਰੀ ਵਿੱਚੋਂ ਕੋਈ ਕੱਢ ਦੂਗਾ ਕਿੱਲਾ, ਟੁੱਟ ਜੂਗੀ ਤਾੜੇ ਹੋ ਕੇ ਬਹਿ ਜਾਏਗਾ ਤੂੰ ਢਿੱਲਾ, ਟੁੱਟ ਜੂਗੀ ਤਾੜੇ ਹੋ ਕੇ ਬਹਿ ਜਾਏਗਾ ਤੂੰ ਢਿੱਲਾ। ਤਸੱਲੀ ਚੰਗੀ ਤਰ੍ਹਾਂ ਤੂੰ ਕਰਵਾ ਕੇ ਹਟੇਂਗਾ, ਕਰਵਾ ਕੇ ਹਟੇਂਗਾ। ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ, ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ। ਨੱਕ ਉੱਤੇ ਮੱਖੀ ਤੂੰ ਬਹਿਣ ਹੀ ਨਹੀਂ ਦਿੰਦਾ, ਹੱਕ ਦੀ ਕਿਸੇ ਨੂੰ ਗੱਲ ਕਹਿਣ ਹੀ ਨਹੀਂ ਦਿੰਦਾ, ਹੱਕ ਦੀ ਕਿਸੇ ਨੂੰ ਗੱਲ ਕਹਿਣ ਹੀ ਨਹੀਂ ਦਿੰਦਾ। ਤੂੰ ਚੰਗੀ ਤਰ੍ਹਾਂ ਠਿੱਪਰੀ ਬਣਾ ਕੇ ਹਟੇਂਗਾ, ਬਣਾ ਕੇ ਹਟੇਂਗਾ। ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ, ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ। ਤੇਰੇ ਦਿਲ ਵਿੱਚ ਹੁਣ ਰਾਜ ਤੇਰਾ ਚੱਲੂ, ਜੈਲੀ ਕਹਿੰਦਾ ਰੱਬ ਹੀ ਫਰਿਸ਼ਤਾ ਕੋਈ ਘੱਲੂ, ਜੈਲੀ ਕਹਿੰਦਾ ਰੱਬ ਹੀ ਫਰਿਸ਼ਤਾ ਕੋਈ ਘੱਲੂ। ਲੱਤਾਂ ਹੇਠ ਦੀ ਕੰਨਾਂ ਨੂੰ ਹੱਥ ਲਾ ਕੇ ਹਟੇਂਗਾ, ਲਾ ਕੇ ਹਟੇਂਗਾ। ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ, ਮੈਨੂੰ ਲੱਗਦਾ ਤੂੰ ਚਿੱਬ ਕਢਵਾ ਕੇ ਹਟੇਂਗਾ।